ਜਿਹੜੇ ਪਿੰਗਲਵਾੜੇ ਬਣੇ ਨੇ, ਉੱਥੇ ਲੋਕ ਮਾਵਾਂ ਨੂੰ ਬੋਝ ਸਮਝ ਕੇ ਕਿ ਮਾਵਾਂ ਨੂੰ ਉੱਥੇ ਪਿੰਗਲਵਾੜੇ ਭੇਜ ਦਿੰਦੇ ਨੇ। ਇਹ ਬੜੀ ਹੀ ਮਾੜੀ ਗੱਲ ਹੈ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੈਂ ਸਿੱਖ ਸਟੂਡੈਂਟਸ ਫੈਡਰੇਸ਼ਨ ਮਹਿਤਾ ਵੱਲੋਂ ਬੇਨਤੀ ਕਰਦਾ ਹਾਂ ਕਿ ਅੱਜ ਅੱਜ ਜੋ ਅਮਰਬੀਰ ਸਿੰਘ ਢੋਟ ਹੈ ਜਾਂ ਮੇਰਾ ਛੋਟਾ ਭਰਾ ਕੁਲਵਿੰਦਰ ਸਿੰਘ ਢੋਟ ਹੈ, ਇਹ ਅਸੀਂ ਮਾਂ ਦੀ ਬਦੌਲਤ ਹਾਂ। ਅਸੀਂ ਮਾਂ ਨਾਲ ਆਪਣਾ ਹਰ ਦੁੱਖ ਸੁੱਖ ਸਾਂਝਾ ਕਰਦੇ ਹਾਂ, ਕਿਉਂਕਿ ਮਾਂ ਬਾਪ ਦਾ ਜ਼ਿੰਦਗੀ 'ਚ ਕਦਰ ਕਦਰ ਜਿਹੜਾ ਕਦਰ ਨਹੀਂ ਚੁਕਾਇਆ ਜਾ ਸਕਦਾ, ਕਰਜ਼ਾ ਨਹੀਂ ਚੁਕਾਇਆ ਜਾ ਸਕਦਾ। ਇਸ ਕਰਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕਰਦਾ, ਸੱਚੇ ਪਾਤਸ਼ਾਹ ਸਾਰੀਆਂ ਮਾਵਾਂ ਨੂੰ ਚੜ੍ਹਦੀ ਕਲਾ ਬਖਸ਼ਿਓ, ਲੰਮੀ ਉਮਰ ਬਖਸ਼ਿਓ।
ਮਨਾਇਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸ਼ ਵਿਦੇਸ਼ ਦੇ ਵਿੱਚ ਮਾਂ ਦਿਵਸ ਜੋ ਮਦਰ ਡੇ ਮਨਾਇਆ ਜਾ ਰਿਹਾ ਹੈ। ਮਾਂ ਇੱਕ ਉਹ ਇੱਕ ਇੱਕ ਬੂਟਾ ਹੈ, ਹਰਿਆਵਲ ਬੂਟਾ ਹੈ ਕਿ ਕਿਉਂਕਿ ਰੱਬ ਕਿਸੇ ਨੇ ਦੇਖਿਆ, ਪਰ ਮਾਂ ਇੱਕ ਉਹ ਤਾਕਤਵਰ ਸ਼ਕਤੀ ਹੈ ਕਿ ਧਰਤੀ ਉੱਪਰ ਮਾਂ ਨੂੰ ਰੱਬ ਦਾ ਦੂਜਾ ਦਰਜਾ ਦਿੱਤਾ ਗਿਆ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਅੱਜ ਮਦਰ ਡੇ ਤੇ ਕਿ ਮਾਂ ਨੂੰ, ਜਿਹੜੀ ਮਾਤਾ ਹੈ, ਉਹਦਾ ਸਤਿਕਾਰ ਕਰੋ, ਮਾਵਾਂ ਨੂੰ ਪਿਆਰ ਕਰੋ। ਜਿਹੜੇ ਮੇਰੇ ਨੌਜਵਾਨ ਵੀਰ ਜਾਂ ਪਰਿਵਾਰ ਨੇ ਮਾਵਾਂ ਨੂੰ ਵਿਸਾਰ ਰਹੇ ਹਨ, ਮਾਵਾਂ ਨੂੰ ਕਦਰ ਨਹੀਂ ਕਰਦੇ ਮਾਂ ਬਾਪ ਦੀ, ਕਿਉਂਕਿ ਇਸ ਧਰਤੀ ਉੱਪਰ ਮਾਂ ਨੇ ਜੋ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਹੈ ਤੇ ਬੱਚੇ ਕਦੀ ਮਾਂ ਦਾ ਦੇਣ ਨਹੀਂ ਦੇ ਸਕਦੇ ਮਾਂ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਪਿੰਗਲਵਾੜੇ ਬਣੇ ਨੇ, ਉੱਥੇ ਲੋਕ ਮਾਵਾਂ ਨੂੰ ਬੋਝ ਸਮਝ ਕੇ ਕਿ ਮਾਵਾਂ ਨੂੰ ਉੱਥੇ ਪਿੰਗਲਵਾੜੇ ਭੇਜ ਦਿੰਦੇ ਨੇ। ਇਹ ਬੜੀ ਹੀ ਮਾੜੀ ਗੱਲ ਹੈ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੈਂ ਸਿੱਖ ਸਟੂਡੈਂਟਸ ਫੈਡਰੇਸ਼ਨ ਮਹਿਤਾ ਵੱਲੋਂ ਬੇਨਤੀ ਕਰਦਾ ਹਾਂ ਕਿ ਅੱਜ ਅੱਜ ਜੋ ਅਮਰਬੀਰ ਸਿੰਘ ਢੋਟ ਹੈ ਜਾਂ ਮੇਰਾ ਛੋਟਾ ਭਰਾ ਕੁਲਵਿੰਦਰ ਸਿੰਘ ਢੋਟ ਹੈ, ਇਹ ਅਸੀਂ ਮਾਂ ਦੀ ਬਦੌਲਤ ਹਾਂ। ਅਸੀਂ ਮਾਂ ਨਾਲ ਆਪਣਾ ਹਰ ਦੁੱਖ ਸੁੱਖ ਸਾਂਝਾ ਕਰਦੇ ਹਾਂ, ਕਿਉਂਕਿ ਮਾਂ ਬਾਪ ਦਾ ਜ਼ਿੰਦਗੀ 'ਚ ਕਦਰ ਕਦਰ ਜਿਹੜਾ ਕਦਰ ਨਹੀਂ ਚੁਕਾਇਆ ਜਾ ਸਕਦਾ, ਕਰਜ਼ਾ ਨਹੀਂ ਚੁਕਾਇਆ ਜਾ ਸਕਦਾ। ਇਸ ਕਰਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕਰਦਾ, ਸੱਚੇ ਪਾਤਸ਼ਾਹ ਸਾਰੀਆਂ ਮਾਵਾਂ ਨੂੰ ਚੜ੍ਹਦੀ ਕਲਾ ਬਖਸ਼ਿਓ, ਲੰਮੀ ਉਮਰ ਬਖਸ਼ਿਓ। ਅਸੀਂ ਆਪਣੀ ਮਾਂ ਦਾ ਇਸ ਤਰ੍ਹਾਂ ਨਿੱਘ ਮਾਣਦੇ ਰਹੀਏ, ਪੰਥ ਕੌਮ ਦੀ ਸੇਵਾ ਕਰਦੇ ਰਹੀਏ, ਕਿਉਂਕਿ ਮਾਂ ਦੀ ਗੁੜ੍ਹਤੀ ਕੋਲੋਂ ਸਾਨੂੰ, ਪਿਤਾ ਜੀ ਕੋਲੋਂ ਸਾਨੂੰ ਪੰਥ ਕੌਮ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ਿਆ ਹੈ। ਇਸ ਕਰਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ, ਗੁਰੂ ਰਾਮਦਾਸ ਦੇ ਮਹਾਰਾਜ ਚਰਨਾਂ ਸੱਚੇ ਪਾਤਸ਼ਾਹ ਸਾਡੀ ਮਾਂ ਨੂੰ ਲੰਮੀ ਉਮਰ ਬਖਸ਼ੋ, ਤਾਂ ਜੋ ਅਸੀਂ ਮਾਂ ਦੀ ਆਸ਼ੀਰਵਾਦ ਨਾਲ ਪੰਥ ਕੌਮ ਦੀ ਚੜ੍ਹਦੀ ਕਲਾ ਸੇਵਾ ਕਰਦੇ ਰਹੀਏ। ਸਾਰਿਆਂ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਮਾਂ ਦਿਵਸ ਮਨਾਓ ਅਤੇ ਮਾਂ ਦੀ ਸੇਵਾ ਕਰੋ। ਸਾਰਾ ਕੁਝ ਜਿਹੜਾ ਮਾਂ ਦੀ ਸੇਵਾ ਕਰਦਾ ਹੈ, ਸਮਝੋ ਉਹ ਰੱਬ ਦੀ ਸੇਵਾ ਕਰਦਾ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਤਕੜੇ ਹੋ ਕੇ ਮਾਂ ਦਿਵਸ ਤੇ ਕੇ ਮਾਂ ਦਾ ਸਤਿਕਾਰ ਕਰੋ, ਮਾਵਾਂ ਨਾਲ ਪਿਆਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।